ਵਾਸਤੇ ਲੈ ਕੇ ਆਏ ਆ mahindra ਚਾਰ ਸੌ ਪਝੱਤਰ D I sarpanch model ਆ, ਪੂਰਾ ਸੋਹਣਾ ਟਰੈਕਟਰ ਆ ਤੇ ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਵਧੀਆ ਜੀ।
ਠੀਕ ਠਾਕ? ਇਹ ਕਿਹੜਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਮਾਡਲ ਆ,
ਦੋ ਹਜ਼ਾਰ ਮਾਡਲ ਆ, mahindra ਚਾਰ ਸੌ ਪਝੱਤਰ D I ਹੈ।
ਮਤਲਬ ਚਾਰ ਸੌ
ਤੇ ਕਿਵੇਂ ਆ ਬਾਈ ਇਹ ਇੰਜਨ ਗੇਅਰ ਦਾ?
ਇੰਜਨ ਗੇਅਰ ਦੀ ਫੁੱਲ ਗਾਰੰਟੀ, ਭਾਵੇਂ ਵਾਹ ਕੇ ਚੈੱਕ ਕਰ ਲੈ ਬੰਦਾ।
ਠੀਕ ਆ। ਟਾਇਰ ਪੰਜਾਬ ਦਾ ਨੰਬਰ,
ਪੰਜਾਬ ਨੰਬਰ ਆ, ਥੱਲਿਓਂ ਟਰੈਕਟਰ ਬਾਡੀ ਲੈਂਦਾ ਰੀਨ ਵਾਲਾ, ਸ਼ੋ ਮਗਰਾੜ ਰੰਗ।
ਸ਼ੋ ਮਗਰਾੜ ਰੰਗ ਹੋਏ ਆ, ਬਾਡੀ ਲਾਈਨ ਦਾ ਰੀਜਨਲ ਆ। ਤੇ ਟਾਇਰ ਟੂਰ ਬਾਈ ਇਹਦੇ?
ਟਾਇਰ ਮਗਲੇ ਤੁਹਾਡੇ ਸਾਹਮਣੇ ਹੀ ਆ, ਦੇਸੀ ਆ, ਹੈਗੇ ਅੱਧੇ ਵੱਧ ਹੀ ਆ,
ਹੂੰ ਅੱਧੇ ਮਤਲਬ ਪੰਜਾਹ ਪਚਵੰਜਾ ਕੁ ਪੈਸੇ ਆ।
ਹੈਗੇ ਆ ਮੂਰਲੇ ਵੀ ਅੱਧੇ ਕੁ।
ਮੂਰਲੇ ਅੱਧੇ ਲੈ ਲਈਏ, ਚਾਰੇ ਟਾਇਰ ਅੱਧੇ ਆ। ਮਗਰਾੜ ਮਗਰੂੜ ਰੰਗ ਹੋਇਆ।
ਸ਼ੋ ਮਗਰਾੜ ਰੰਗ ਹੋਇਆ, ਬਾਡੀ ਬਾਡੀ ਦਾ ਰੀਨ ਵਾਲਾ
ਠੀਕ ਆ। ਉਹ ਟਰੈਕਟਰ ਰੀਨ ਵਾਲਾ ਤੇ ਰੰਗ ਪੇਂਟ ਦਾ ਵੀ ਸਾਰਾ ਮਤਲਬ ਉੱਤੋਂ ਉੱਤੋਂ ਹੋਇਆ,
ਜਾਂ ਸ਼ੋ ਤੇ ਮਗਰਾੜ ਹੋਏ ਆ, ਬਾਕੀ ਰੀਨ ਵਾਲਾ।
ਬਾਕੀ ਰੀਨ ਵਾਲਾ।
ਹੂੰ ਪੂਰੀ ਗਾਰੰਟੀ ਆ।
ਤੇ ਇੰਜਨ ਗੇਅਰ ਦਾ ਬਾਈ ਫੁੱਲ ਭਲਾ ਵਾਹ ਕੇ ਲੈ ਜੇ।
ਹੂੰ
ਠੀਕ ਆ, ਇੰਜਨ ਗੇਅਰ ਦਾ ਭਲਾ ਵਾਹ ਕੇ ਲੈ ਜੇ, ਉਹ ਸ਼ੋਅ ਤੇ ਮਗਰਾੜ ਰੰਗ ਹੋਏ ਆ। ਡਿਮਾਂਡ ਦੱਸੋ ਬਾਈ ਕੀ ਆ?
ਡਿਮਾਂਡ ਇਹਦੀ ਇੱਕ ਪੈਂਹਠ ਆ, ਪੈਂਹਠ ਹਜ਼ਾਰ ਆ, ਇੱਕ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਦੇ ਦੇ।
ਇੱਕ ਲੱਖ ਪੈਂਹਠ ਹਜ਼ਾਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂ ਬਿਲਕੁਲ
ਇੱਕ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਮਿਲ ਜੂਗਾ ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆਊਗਾ। ਟਰੈਕਟਰ 'ਚ ਕੋਈ ਕਮੀ ਨਹੀਂ, ਤੁਸੀਂ ਵਾਹ ਕੇ ਚਲਾ ਕੇ ਟਰੈਕਟਰ ਫੇਰ ਲਿਆ ਸਕਦੇ ਹੋ। ਹੈਂ ਬਾਈ?
ਬਿਲਕੁਲ।
ਤੇ ਕਿਹੜੇ ਪਿੰਡ ਖੜਾ ਬਾਈ?
ਆ ਮੋਗੇ ਦੇ ਨਾਲ ਹੀ ਬੁੱਘੀਪੁਰਾ ਪਿੰਡ,
ਪਿੰਡ ਬੁੱਗੀਪੁਰਾ, ਜ਼ਿਲ੍ਹਾ ਮੋਗਾ। ਤੇ ਨੰਬਰ ਬੋਲ ਦੀ।
ਚੁਰਾਨਵੇਂ ਛੇ ਚਾਲੀ ਅਠਾਈ ਜ਼ੀਰੋ।
ਠੀਕ ਆ। ਬਾਕੀ ਨੰਬਰ ਮਾਲਕ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋ ਧੰਨਵਾਦ ਬਾਈ।